ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਬਹੁਤ ਵਧੀਆ। ਬਹੁਤ ਸੋਹਣੇ ਲੱਗ ਰਹੇ ਹੋ ਅੱਜ ਤੁਸੀਂ, ਹੈਂ? ਬੜੀ ਸੋਹਣੀ ਡਰੈਸ ਪਾਈ ਹੈ, ਕਿੰਨਾ ਵਧੀਆ ਲੱਗਦਾ। ਹਾਂਜੀ। ਪਰ ਸਾਰਾ ਮੇਕਅਪ ਤੇ ਤੁਸੀਂ ਇਹਦੇ ਨਾਲ ਮੈਚ ਕੀਤਾ ਹੈ। ਪਰ ਆਹ ਬਿੰਦੀ ਵੱਖਰੇ ਰੰਗ ਦੀ ਲਾਈ ਹੋਈ ਆ।
ਓਹੋ, ਐਕਚੁਅਲੀ ਤੇਰੇ ਭਾਜੀ ਜਿਸ ਰੰਗ ਦੇ ਕੱਪੜੇ ਪਾਉਂਦੇ ਆ ਨਾ, ਮੈਂ ਉਸੇ ਕਲਰ ਦੀ ਬਿੰਦੀ ਮੈਚ ਕਰਕੇ ਲਾਨੀ ਆ।
ਅੱਛਾ, ਅੱਛਾ, ਅੱਛਾ।
ਹਾਂ, ਜਿਵੇਂ ਕਿ ਜਿੱਦਾਂ ਹੁਣ ਕਿ ਉਹਨਾਂ ਨੇ ਲਾਲ ਪਾਈ ਹੋਵੇ, ਫਿਰ ਮੈਂ ਲਾਲ ਬਿੰਦੀ ਲਾਨੀ ਆ।
ਠੀਕ ਆ।
ਜੇ ਉਹਨਾਂ ਨੇ ਨੀਲਾ ਪਾਇਆ ਹੋਵੇ, ਨੀਲੀ ਲਾਨੀ ਆ। ਜੇ ਉਹਨਾਂ ਨੇ ਹਰਾ ਪਾਇਆ, ਮੈਂ ਹਰਾ ਲਾਨੀ ਆ।
ਠੀਕ ਹੈ, ਠੀਕ ਹੈ। ਮੈਂ ਸਮਝ ਗਿਆ, ਬਿਲਕੁਲ।
ਹਾਂ, ਚਲੋ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਤੇ ਫਿਰ ਭਾਜੀ ਨੇ ਲਾਲ ਰੰਗ ਦੇ ਕੱਪੜੇ ਪਾਏ ਹੋਣੇ ਆ।
ਹਾਂਜੀ, ਹਾਂਜੀ, ਲਾਲ ਹੀ ਪਾਏ ਆ ਜੀ, ਲਾਲ ਹੀ ਪਾਏ।
ਮੈਂ ਨਾ ਬਿੰਦੀ ਤੇ ਵੇਖ ਕੇ ਪਛਾਣ ਗਿਆ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਬੀ ਜੀ, ਮੈਨੂੰ ਲੱਗਦਾ ਅੱਜ ਭਾਜੀ ਨੰਗੇ ਹੀ ਘੁੰਮਣ ਡਏ ਆ।
ਕਿਉਂ, ਕੀ ਹੋ ਗਿਆ?
ਆ ਬਿੰਦੀ ਨਹੀਂ ਨਾ ਲਾਈ ਹੋਈ ਤੁਸੀਂ?
ਤੇ ਨਹੀਂ, ਮੈਂ ਦੱਸਾਂ
ਤੈਨੂੰ। ਦੱਸਾਂ ਜੀ ਬਿੰਦੀ।